ਸੰਗਤ ਜੀ, ਅਸੀਂ ਗੱਲ ਕਰਨ ਜਾ ਰਹੇ ਹਾਂ ਕਿ ਬਾਬਾ ਸੰਤ ਸਾਈਂ ਲੋਕ ਜੀ ਬਗਲ ਵਿੱਚ ਝੋਲੀ ਕਿਉਂ ਪਾਉਂਦੇ ਹਨ? ਕੀ ਬਾਬਾ ਜੀ ਝੋਲੀ ਆਪਣੇ ਸ਼ੌਂਕ ਲਈ ਬਗਲ ਵਿੱਚ ਪਾਉਂਦੇ ਹਨ ਜਾਂ ਫਿਰ ਉਸ ਵਿੱਚ ਮਾਇਆ ਜਮ੍ਹਾਂ ਹੋ ਸਕੇ ਕੀ ਤਦ ਪਾਉਂਦੇ ਹਨ, ਜਾਂ ਫਿਰ ਕੋਈ ਹੋਰ ਰਾਜ ਹੈ? ਬਾਬਾ ਸੰਤ ਸਾਈਂ ਲੋਕ ਜੀ ਸੁਨਹਿਰੀ ਬਾਂਬਰੀਆਂ ਵਾਲੇ ਆਖਿਰ ਝੋਲੀ ਕਿਉਂ ਬਗਲ ਵਿੱਚ ਪਾਉਂਦੇ ਹਨ? ਇਸ ਦੇ ਪਿੱਛੇ ਕੀ ਰਾਜ ਹੈ? ਇਸ ਰਾਜ ਨੂੰ ਬਿਨਾਂ ਸੰਤ ਸਾਈਂ ਲੋਕ ਬਾਬਾ ਜੀ ਦੀ ਅਪਾਰ ਕਿਰਪਾ ਤੋਂ ਬਿਨਾਂ ਕੋਈ ਵੀ ਸੰਗਤ ਜੀ ਨਾਲ ਸਾਂਝਾ ਨਹੀਂ ਕਰ ਸਕਦਾ ਸੀ। ਜਿਵੇਂ ਸਿੰਗਰ ਜਸਵੰਤ ਹੀਰਾ ਜੀ ਵੀ ਆਪਣੇ ਗੀਤਾਂ ਵਿੱਚ ਬੋਲਦੇ ਹਨ ਕਿ ਸਾਈਂ ਲੋਕ ਨਚਾਵੇ ਮੈਂ ਤਾਂ ਤਾਂ ਨੱਚਦਾ। ਬਸ ਇਸੇ ਤਰ੍ਹਾਂ ਸਾਡੀ ਡੋਰ ਵੀ ਬਾਬਾ ਸੰਤ ਸਾਈਂ ਲੋਕ ਜੀ ਦੇ ਹੱਥਾਂ ਵਿੱਚ ਹੈ। ਉਹਨਾਂ ਦੀ ਕਿਰਪਾ ਹੁੰਦੀ ਹੈ ਤਾਂ ਅਸੀਂ ਸੰਗਤ ਜੀ ਸਾਹਮਣੇ ਉਹਨਾਂ ਦੀ ਵੀਡੀਓ ਲੈ ਕੇ ਹਾਜ਼ਰ ਹੋ ਜਾਂਦੇ ਹਾਂ। ਸਭ ਸੰਗਤ ਜੀ ਨੂੰ ਪਤਾ ਹੈ ਕਿ ਸਾਡੀ ਕਿਸੇ ਵੀ ਵੀਡੀਓ ਵਿੱਚ ਕੋਈ ਮਨ ਘੜਤ ਕਹਾਣੀਆਂ ਨਹੀਂ ਹੁੰਦੀਆਂ, ਬਲਕਿ ਹਰ ਵੀਡੀਓ ਬਾਬਾ ਸਾਈਂ ਲੋਕ ਜੀ ਦੇ ਬਿਲਕੁਲ ਆਸ-ਪਾਸ ਹੀ ਘੁੰਮਦੀ ਹੈ। ਸੰਗਤ ਜੀ ਤੱਕ ਬਾਬਾ ਜੀ ਬਾਰੇ ਵੱਧ ਤੋਂ ਵੱਧ ਜਾਣਕਾਰੀ ਪਹੁੰਚਾਉਣਾ ਇਹ ਸਾਡਾ ਫਰਜ਼ ਹੈ। ਤੁਸੀਂ ਕਿਸੇ ਵੀ ਸੰਤ ਸਾਈਂ ਲੋਕ ਬਾਬਾ ਜੀ ਦੇ ਦਰਬਾਰ ਤੇ ਜਾ ਕੇ ਬਾਬਾ ਜੀ ਬਾਰੇ ਪਤਾ ਕਰਨ ਦੀ ਕੋਸ਼ਿਸ਼ ਕਰੋ, ਅੱਗੋਂ ਜਵਾਬ ਜ਼ੀਰੋ ਮਿਲਦਾ ਹੈ। ਅਸਾਂ ਇੱਥੇ ਇਸ ਲਈ ਕਹਿ ਰਹੇ ਹਾਂ ਕਿਉਂਕਿ ਸਾਨੂੰ ਦੁੱਖ ਲੱਗਦਾ ਹੈ ਜਦੋਂ ਕੋਈ ਸੇਵਾਦਾਰ ਸੰਤ ਸਾਈਂ ਲੋਕ ਬਾਬਾ ਜੀ ਦੀ ਸੰਗਤ ਨੂੰ ਬਾਬਾ ਜੀ ਬਾਰੇ ਕੁਝ ਨਹੀਂ ਦੱਸਦੇ। ਸੰਤ ਸਾਈਂ ਲੋਕ ਬਾਬਾ ਜੀ ਬਾਰੇ ਜਿੰਨਾ ਕਿਸੇ ਨੂੰ ਪਤਾ ਹੈ, ਓਨਾ ਹਰ ਕਿਸੇ ਦਾ ਫਰਜ਼ ਬਣਦਾ ਹੈ ਕਿ ਇੱਕ ਦੂਸਰੇ ਨਾਲ ਸ਼ੇਅਰ ਕਰਨ ਦਾ। ਫਿਲਹਾਲ ਅੱਜ ਦੀ ਵੀਡੀਓ ਵਿੱਚ ਆਪਾਂ ਸਾਂਝਾ ਕਰਾਂਗੇ ਕਿ ਬਾਬਾ ਸੰਤ ਸਾਈਂ ਲੋਕ ਜੀ ਬਗਲ ਵਿੱਚ ਝੋਲੀ ਕਿਉਂ ਪਾਉਂਦੇ ਹਨ। ਬਾਬਾ ਜੀ ਆਪਣੀ ਬਗਲ ਵਿੱਚ ਝੋਲੀ ਸ਼ੌਂਕ ਨਾਲ ਨਹੀਂ ਪਾਉਂਦੇ, ਨਾ ਹੀ ਉਹਨਾਂ ਨੂੰ ਕੋਈ ਮਜਬੂਰ ਕਰਦਾ ਹੈ। ਦੇਖਣ ਨੂੰ ਇਹ ਝੋਲੀ ਇੱਕ ਆਮ ਕੱਪੜੇ ਦੀ ਲੱਗਦੀ ਹੈ, ਪਰ ਬਾਬਾ ਜੀ ਦੇ ਬਗਲ ਵਿੱਚ ਪਾਈ ਝੋਲੀ ਪਤਾ ਨਹੀਂ ਸਾਡੇ ਕਿੰਨੇ ਕੁ ਦੁੱਖ ਦਰਦ ਇਕੱਠੇ ਕਰਕੇ ਸਮੇਟੀ ਬੈਠੀ ਹੈ। ਬਾਬਾ ਜੀ ਦੀ ਝੋਲੀ ਇੱਕ ਪਾਸੇ ਤਾਂ ਸਾਡੇ ਦੁੱਖ ਦਰਦ ਮੁਸੀਬਤਾਂ ਇਕੱਠੀਆਂ ਕਰਕੇ ਸਮੇਟ ਲੈਂਦੀ ਹੈ ਅਤੇ ਦੂਸਰੇ ਪਾਸੇ ਇਹੀ ਝੋਲੀ ਵਿੱਚੋਂ ਬਾਬਾ ਜੀ ਸਾਡੀਆਂ ਆਸਾਂ ਮੁਰਾਦਾਂ ਪੂਰੀਆਂ ਕਰਦੇ ਹਨ। ਦੁੱਧ ਵਾਲੇ ਨੂੰ ਦੁੱਧ, ਪੁੱਤ ਵਾਲੇ ਨੂੰ ਪੁੱਤ, ਧਨ ਵਾਲੇ ਨੂੰ ਧਨ, ਜਾਣੀ ਕਿ ਤੁਸੀਂ ਜੋ ਵੀ ਮੰਗਦੇ ਹੋ, ਜਿੰਨਾ ਵਾਜਬ ਹੋਵੇ ਬਾਬਾ ਜੀ ਓਨੀ ਆਸ ਮੁਰਾਦ ਜ਼ਰੂਰ ਪੂਰੀ ਕਰਦੇ ਹਨ। ਤੁਸੀਂ ਬਾਬਾ ਜੀ ਤੋਂ ਮੰਗਦੇ ਮੰਗਦੇ ਥੱਕ ਜਾਣਾ ਹੈ, ਪਰ ਬਾਬਾ ਜੀ ਦੀ ਝੋਲੀ ਕਦੀ ਖਾਲੀ ਨਹੀਂ ਹੋਣੀ। ਬਾਬਾ ਜੀ ਦੀ ਝੋਲੀ ਵਿੱਚ ਤੁਹਾਡੀ ਹਰ ਆਸ ਮੁਰਾਦ ਮੌਜੂਦ ਹੈ। ਫਰਕ ਸਿਰਫ ਇੰਨਾ ਹੈ ਕਿ ਜਿਨ੍ਹਾਂ ਨੇ ਤਾਂ ਪੂਰੇ ਵਿਸ਼ਵਾਸ ਤੇ ਸ਼ਰਧਾ ਭਾਵਨਾ ਨਾਲ ਬਾਬਾ ਜੀ ਨੂੰ ਮੰਨ ਲਿਆ, ਉਹਨਾਂ ਦੀਆਂ ਸਾਰੀਆਂ ਆਸਾਂ ਮੁਰਾਦਾਂ ਪੂਰੀਆਂ ਹੁੰਦੀਆਂ ਹਨ, ਪਰ ਬਾਬਾ ਜੀ ਦੀ ਝੋਲੀ ਫਿਰ ਵੀ ਖਾਲੀ ਨਹੀਂ ਹੁੰਦੀ। ਬਾਬਾ ਜੀ ਸੰਗਤ ਦੀਆਂ ਆਸਾਂ ਮੁਰਾਦਾਂ ਝੋਲੀ ਵਿੱਚੋਂ ਵੰਡਦੇ ਹੀ ਰਹਿੰਦੇ ਹਨ।
ਸੰਗਤ ਜੀ, ਅੱਜ ਦੀ ਵੀਡੀਓ ਵਿੱਚ ਇਹੀ ਰਾਏ ਆਪ ਜੀ ਨਾਲ ਸਾਂਝੀ ਕਰਨੀ ਸੀ। ਵੀਡੀਓ ਚੰਗੀ ਲੱਗੇ ਤਾਂ ਲਾਈਕ, ਸ਼ੇਅਰ ਅਤੇ ਕਮੈਂਟ ਕਰਨਾ ਨਾ ਭੁੱਲਣਾ। ਧੰਨਵਾਦ। ਜੈਕਾਰਾ ਸੰਤ ਸਾਈਂ ਲੋਕ ਜੀ ਦਾ, ਬੋਲ ਸੱਚੇ ਦਰਬਾਰ ਦੀ ਜੈ।